ਮੈਂ ਵਿਕਰਮ ਚੀਮਾ ਜੀ ਨੂੰ ਜਦੋਂ ਮੈਂ ਭਾਰਤੀ ਜਨਤਾ ਪਾਰਟੀ ਤੋਂ ਇਲੈਕਸ਼ਨ ਲੜ ਕੇ ਹਟਿਆ ਸੀ, ਉਸ ਟਾਈਮ ਇਹ ਸਾਡੇ ਜ਼ਿਲ੍ਹੇ ਦੇ ਇੰਚਾਰਜ ਸੀ, ਜਨਰਲ ਸੈਕਟਰੀ ਸੀ ਉਸ ਟਾਈਮ ਪਾਰਟੀ ਦੇ। ਤੇ ਜਦੋਂ ਮੈਂ ਪਹਿਲੀ ਵਾਰ ਇਹਨਾਂ ਦੇ ਵਿਚਾਰ ਸੁਣੇ, ਮੈਂ ਕੋਈ ਪਿੱਠ ਪਿੱਛੇ ਨਹੀਂ, ਮਤਲਬ ਕਿ ਸਹੀ ਗੱਲਾਂ ਕਰਦਾ ਮੈਂ, ਤਾਂ ਐ ਨਹੀਂ ਵੀ ਬੰਦੇ ਦੀ ਯਾਰ ਮੂੰਹ ਤੇ ਬੈਠਾ ਹੈ, ਬੰਦੇ ਦੀ ਖੁਸ਼ਾਮਦ ਕਰਦੇ ਹੋ। ਤੇ ਜਿਹਦੇ 'ਚ ਜਿਹੜੇ ਗੁਣ ਨੇ ਮੈਂ ਮੂੰਹ ਤੇ ਹੀ ਕਹਿੰਦਾ ਹੁੰਦਾ, ਤੇ ਜਿਹਦੇ 'ਚ ਔਗੁਣ ਨੇ ਉਹ ਵੀ ਮੂੰਹ ਤੇ ਕਹਿੰਦਾ ਹੁੰਦਾ। ਤੇ ਮੈਂ ਚੀਮਾ ਸਾਹਿਬ ਦੇ ਜਦੋਂ ਵਿਚਾਰ ਸੁਣੇ, ਮੈਨੂੰ ਇੰਨਾ ਕੁ ਵਧੀਆ ਲੱਗਿਆ। ਮੈਨੂੰ ਮਤਲਬ ਕਿ ਭਾਰਤੀ ਜਨਤਾ ਪਾਰਟੀ ਬਾਰੇ ABC ਵੀ ਨਹੀਂ ਪਤਾ ਸੀ। ਤੇ ਜਦੋਂ ਇਹਨਾਂ ਦੇ ਵਿਚਾਰ ਸੁਣੇ RSS ਬਾਰੇ ਜਾਂ ਭਾਰਤੀ ਜਨਤਾ ਪਾਰਟੀ ਬਾਰੇ, ਮੈਨੂੰ ਇੰਨਾ ਕੁ ਵਧੀਆ ਲੱਗਿਆ। ਮੈਂ ਕਿਹਾ ਚੀਮਾ ਸਾਹਿਬ, ਮੈਂ ਜਿਹਨੂੰ ਕਹਿ ਦਿੰਦਾ ਨਾ ਵੀ ਇਹ ਬੰਦਾ ਵੀ ਤੁਸੀਂ ਨਾ ਆਉਣ ਵਾਲੇ ਪੰਜਾਬ ਦੇ ਬਹੁਤ ਵੱਡੇ ਲੀਡਰ ਬਣੋਗੇ। ਤੇ ਮੈਂ ਅੱਜ ਵੀ ਉਹੀ ਗੱਲ ਕਰ ਰਿਹਾ। ਪਰਮਾਤਮਾ ਨੇ ਪਤਾ ਨਹੀਂ ਸਾਡੀ ਉਮਰ ਕਿੰਨੀ ਲਿਖੀ ਹੈ, ਕਿੰਨੀ ਨਹੀਂ ਲਿਖੀ, ਪਰ ਮੈਂ ਅੱਜ ਕਹਿ ਰਿਹਾ, ਮੇਰੀ ਗੱਲ ਰਿਕਾਰਡ ਕਰ ਲਓ, ਪੰਜਾਬ ਵਿੱਚ ਕੀ ਹਿੰਦੁਸਤਾਨ ਵਿੱਚ ਚੀਮਾ ਸਾਹਿਬ ਬਹੁਤ ਵੱਡੇ ਲੀਡਰ ਹੋਣਗੇ, ਮੇਰਾ ਦਾਅਵਾ। ਅੱਜ ਮੈਂ ਉਹ ਹੋਰ ਪਾਰਟੀ 'ਚ ਹੈਗਾ ਬੰਦਾ, ਮੈਂ ਨਾਂ ਨਹੀਂ ਲੈਂਦਾ। ਇੱਕ ਵਾਰ ਮੈਂ ਉਸ ਬੰਦੇ ਦੇ ਵਿਚਾਰ ਸੁਣੇ ਸੀਗੇ, ਉਹ ਮੈਨੂੰ ਬਹੁਤ ਨੌਜਵਾਨ ਹੈ ਉਹ, ਉਹਦੀ 34-35 ਸਾਲ ਉਮਰ ਹੈ, ਹੋਰ ਪਾਰਟੀ ਦਾ ਅੱਜ ਲੀਡਰ ਹੈ ਬਹੁਤ ਵੱਡਾ। ਮੈਂ ਉਹਨੂੰ ਵੀ ਕਿਹਾ ਸੀਗਾ ਵੀ ਤੂੰ ਮਤਲਬ ਕਿ ਆਉਣ ਵਾਲੇ ਟਾਈਮ ਹਿੰਦੁਸਤਾਨ ਦਾ ਲੀਡਰ ਬਣੇਗਾ। ਮੈਂ ਨਾਂ ਨਹੀਂ ਲੈ ਸਕਦਾ, ਉਹ ਅੱਜ ਲੀਡਰ ਹੈ ਹਿੰਦੁਸਤਾਨ ਦਾ। ਮਤਲਬ ਕਹਿਣ ਦਾ ਭਾਵ ਹੈ, ਜਿਹਦੇ 'ਚ ਗੁਣ ਆਇਆ ਨਹੀਂ ਵੀ ਇਹ ਪਾਰਟੀ ਦਾ, ਸਾਡੀ ਪਾਰਟੀ ਦਾ ਬੰਦਾ ਹੈ ਤੇ ਅਸੀਂ ਕਹਿ ਦਈਏ, ਗੁਣ ਹੁੰਦੇ। ਉਹ ਚੀਮਾ ਸਾਹਿਬ ਦੇ ਸਾਰੇ ਗੁਣ ਹੈ ਜੋ ਮੈਂ ਕਹਿ ਰਿਹਾ। ਤੇ ਮੈਂ ਇਹਨਾਂ ਨੂੰ ਜੀ ਆਇਆਂ ਕਹਿੰਦਾ। ਸਾਡੇ ਨਾਲ ਹੀ ਬੈਠੇ ਹੈ ਜ਼ਿਲ੍ਹੇ ਦੇ ਪ੍ਰਧਾਨ ਜਸਪਾਲ ਜੀ, ਉਹਨਾਂ ਦਾ ਵੀ ਜੀ ਆਇਆਂ। ਤੇ ਸਾਡੇ ਪਾਰਟੀ ਦੇ ਭੀਸ਼ਮ ਪਿਤਾਮਾ ਡਾਕਟਰ ਨੰਦ ਲਾਲ ਜੀ, ਸਾਡੇ ਕਾਰਜਕਾਰਨੀ ਦੇ ਮੈਂਬਰ ਸਰਦਾਰ ਕਿਸ਼ਨ ਸਿੰਘ ਜੀ ਐਡਵੋਕੇਟ ਜੀ, ਸ਼ਾਂਤੀ ਸਪਰਾ ਜੀ, ਕੇ ਕੇ ਸਮੀ ਜੀ, ਸਾਡੇ ਜਨਰਲ ਸੈਕਟਰੀ ਪ੍ਰਦੀਪ ਨੰਦਾ ਜੀ, ਰੁਪਿੰਦਰ ਰੂਬੀ ਜੀ, ਤੇ ਸਾਡੇ ਮੰਡਲਾਂ ਦੇ ਪ੍ਰਧਾਨ, ਜਿਹੜੇ ਕਿ ਮੰਡਲ 1 ਦੇ ਪ੍ਰਧਾਨ ਅਸ਼ਵਨੀ ਵਰਮਾ ਜੀ, ਮੰਡਲ 2 ਦੇ ਸ਼ੇਖਰ ਚੌਧਰੀ ਜੀ, ਗੱਜੂ ਖੇੜੇ ਦੇ ਮੰਡਲ ਦੇ ਕ੍ਰਿਸ਼ਨ ਜੀ ਤੇ ਆਪਣਾ ਬਨੂੜ ਵਾਲੇ ਆਏ ਨਹੀਂ ਮੇਰੇ ਖਿਆਲ। ਤੇ ਐਸਸੀ ਮੋਰਚੇ ਦੇ ਜ਼ਿਲ੍ਹੇ ਦੇ ਪ੍ਰਧਾਨ ਸਾਡੇ ਅਮਰਜੀਤ ਜੀ, ਕਿਸਾਨ ਮੋਰਚੇ ਦੇ ਪ੍ਰਧਾਨ ਜ਼ਿਲ੍ਹੇ ਦੇ ਦਲਬੀਰ ਸਿੰਘ ਜੀ, ਐਡਵੋਕੇਟ ਇਕਬਾਲ ਸਿੰਘ ਜੀ, OBC ਦੇ ਜ਼ਿਲ੍ਹੇ ਦੇ ਪ੍ਰਧਾਨ, ਤੇ ਸਾਡੇ ਮਹਿਲਾ ਵਿੰਗ ਦੇ ਪ੍ਰਧਾਨ ਕਿਰਨ ਹੰਸ ਜੀ, ਸੇਤੀਆ ਜੀ, ਜਿਹੜੇ ਕਿ ਆਲ ਇੰਡੀਆ ਵੂਮਨ ਸੈੱਲ ਦੇ ਵਾਈਸ ਪ੍ਰਧਾਨ ਨੇ। ਮੈਂ ਸਾਰਿਆਂ ਦਾ ਨਾਮ ਲੈਣ ਲੱਗਾ ਸਮਾਂ ਬਹੁਤ ਲੱਗ ਜਾਣਾ। ਤੇ ਸਾਹਮਣੇ ਬੈਠੇ ਮੇਰੇ ਬਹੁਤ ਹੀ ਸਤਿਕਾਰਯੋਗ ਮੇਰੇ ਪਰਿਵਾਰ ਦੇ ਮੈਂਬਰ, ਜਿਹੜੇ ਕਿ ਮੈਂ ਇੰਨੀ ਗੱਲ ਕਹਿ ਸਕਦਾ, ਮੇਰੇ ਦੁੱਖ ਤੇ ਸੁੱਖ 'ਚ ਸਭ ਤੋਂ ਪਹਿਲਾਂ ਆਉਣ ਵਾਲੇ, ਤੁਸੀਂ ਸਾਹਮਣੇ ਬੈਠੇ ਮੇਰੇ ਪਰਿਵਾਰ ਦੇ ਮੈਂਬਰ, ਸਭ ਤੋਂ ਪਹਿਲਾਂ ਗੱਜ ਵੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਮੈਂ ਸਭ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ, ਜਿਹੜਾ ਕਿ ਮੈਂ ਸੋਚਿਆ ਹੋਇਆ ਸੀਗਾ ਵੀ ਮੈਂ ਕਿਸੇ ਇੱਕ ਵੀ ਫੋਨ ਨਹੀਂ ਕਰਨਾ ਕਿਸੇ ਨੂੰ। ਮੈਂ ਆਪਣੇ ਸਟਾਫ ਦੀ ਡਿਊਟੀ ਲਾਈ, ਓਮ ਪ੍ਰਕਾਸ਼ ਜੀ ਦੀ, ਗੁਰਧਿਆਨ ਦੀ, ਸਤਿੰਦਰ ਦੀ, ਨੱਥੂ ਰਾਮ ਦੀ। ਮੈਂ ਕਿਹਾ ਦੇਖਾਂ ਕਿ ਮੇਰੇ ਪਰਿਵਾਰ ਦੇ ਮੈਂਬਰਾਂ 'ਚ ਕਰੰਟ ਹੈਗਾ ਕਿ ਨਹੀਂ ਹੈਗਾ। ਤੇ ਅੱਜ ਮੈਨੂੰ ਇਹ ਦੇਖਿਆ ਵੀ ਕਰੰਟ ਪੂਰਾ ਕਾਇਮ ਹੈ। ਪਰ ਪਾਰਟੀ ਵਾਲਿਆਂ ਨੂੰ ਇਹ ਹੋ ਗਿਆ ਸੀ ਵੀ ਰਾਜਪੁਰੇ 'ਚ ਜਿਹੜੇ ਸਾਡੇ ਭਾਰਤੀ ਜਨਤਾ ਪਾਰਟੀ ਦੇ ਵਰਕਰ ਹੈ ਜਾਂ ਜਗਦੀਸ਼ ਕੁਮਾਰ ਜੱਗਾ ਨਾਲ ਜੁੜੇ ਹੋਏ ਨੇ, ਉਹਨਾਂ ਦਾ ਕਰੰਟ ਖਤਮ ਹੋ ਗਿਆ। ਪਾਰਟੀ 'ਚ ਮੈਸੇਜ ਕਿਹਨੇ ਦਿੱਤਾ? ਸਾਡੇ ਵਿੱਚੋਂ ਹੀ ਜਿਹੜੇ ਇੱਥੋਂ ਦੇ ਚੁਗਲਖੋਰ ਨੇ ਵੀ ਜੱਗਾ ਤਾਂ ਹੁਣ ਬਿਮਾਰ ਹੋ ਗਿਆ, ਜੱਗਾ ਤਾਂ ਹੁਣ ਬਿਮਾਰ ਹੋ ਗਿਆ, ਜੱਗਾ ਨੇ ਤਾਂ ਉੱਠਣਾ ਹੀ ਨਹੀਂ। ਚੁਗਲਖੋਰਾਂ ਨੇ ਇਹ ਕਹਿਤਾ ਆਪਣੇ ਆਪ ਨੂੰ ਵੀ ਹਲਕਾ ਇੰਚਾਰਜ, ਕਈਆਂ ਨੂੰ ਇਹ ਹੋ ਗਿਆ ਵੀ ਜੱਗਾ ਬਿਮਾਰ ਹੋ ਗਿਆ, ਅਸੀਂ ਹੁਣ ਹਲਕਾ ਇੰਚਾਰਜ ਲੱਗ ਜਾਈਏ ਇੱਥੇ, ਅਸੀਂ ਇੱਥੇ ਐਮਐਲਏ ਦਾ ਇਲੈਕਸ਼ਨ ਲੜਨਾ। ਜਾ ਕੇ ਗਲਤ ਗਲਤ ਖਬਰਾਂ ਦਿੱਤੀਆਂ ਉੱਤੇ ਪਾਰਟੀ 'ਚ। ਮੈਨੂੰ ਤਾਂ ਹੁਣ ਪਤਾ ਲੱਗ ਰਿਹਾ ਵੀ ਪਾਰਟੀ 'ਚ ਕੀ ਕੀ ਹੋ ਰਿਹਾ। ਕਹਿਣ ਜੀ ਮੰਡਲ ਪ੍ਰਧਾਨ ਤਾਂ ਇਹਨਾਂ ਦੇ ਤੇ ਐਵੇਂ ਹੀ ਨੇ ਵੀ ਇਹ ਕੋਈ ਕੰਮ ਦੇ ਬੰਦੇ ਨਹੀਂ ਹੈ ਮੰਡਲ ਪ੍ਰਧਾਨ। ਅੱਜ ਅਸੀਂ ਲੋਕ ਸਭਾ 2024 ਚ ਲੋਕ ਸਭਾ ਜਿੱਤੀ ਹੈ। ਮੈਂ ਦਾਅਵੇ ਨਾਲ ਕਹਿ ਸਕਦਾ, ਮੈਂ ਆਪਣੇ ਮੰਡਲਾਂ ਦੇ ਪ੍ਰਧਾਨ ਤੇ ਮੈਂ ਆਪਣੇ ਵਰਕਰਾਂ ਦੇ ਸਿਰ ਤੇ ਜਿੱਤੀ।
ਭਾਰਤੀ ਜਨਤਾ ਪਾਰਟੀ।
ਚੀਮਾ ਸਾਹਿਬ, ਇਹ ਬੈਠੇ ਆ ਸਾਰੇ। ਸਾਡਾ, ਮੈਂ ਮੰਨਦਾ ਵੀ ਸਾਡਾ ਕੰਮ ਕਰਨ ਦਾ ਤਰੀਕਾ ਹੋਰ ਹੈ, ਪਰ ਅੱਜ ਤੁਸੀਂ ਦੇਖ ਲਓ ਵੀ ਸਾਰੇ ਇਹ ਜਿਹੜੇ ਬੰਦੇ ਬੈਠੇ, ਕੋਈ ਇੱਕ ਇੱਕ ਬੰਦਾ ਨਹੀਂ ਬੈਠਾ। ਇੱਕ ਇੱਕ ਬੰਦਾ 100-100 ਬੰਦਾ ਵੋਟ ਪਵਾ ਸਕਦਾ, ਇੰਨਾ ਦਮ ਰੱਖ ਸਕਦਾ ਤੇ 100-100 ਬੰਦਾ ਲਿਆ ਸਕਦਾ। ਇੰਨੇ ਬੰਦੇ ਇੱਥੇ ਬੈਠੇ। ਤੁਸੀਂ ਹਲਕਾ ਇੰਚਾਰਜ ਲੱਗਣਾ ਹੈ, ਤੁਸੀਂ ਕੋਈ ਪੋਸਟ ਤੇ ਆਣਾ ਹੈ, ਚੁਗਲੀਆਂ ਨਾਲ ਥੋੜੀ ਕੋਈ ਪੋਸਟਾਂ ਮਿਲਦੀਆਂ ਹੁੰਦੀਆਂ, ਕੰਮ ਕਰਕੇ ਦਿਖਾਣਾ ਪੈਂਦਾ।
ਵੀ ਇਹ ਤਾਂ ਇਹ ਹੋ ਗਿਆ ਜੀ, ਉੱਥੇ ਤਾਂ ਕੋਈ ਕੰਮ ਨਹੀਂ ਹੋ ਰਿਹਾ ਜੀ, ਘਰਾਂ 'ਚ ਮੀਟਿੰਗਾਂ ਕਰਦੇ ਨੇ ਜੀ, ਬੰਦ ਕਮਰਿਆਂ 'ਚ ਮੀਟਿੰਗਾਂ ਕਰਦੇ ਨੇ। ਦੱਸੋ ਕਿੱਥੇ ਮੀਟਿੰਗਾਂ ਕਰੀਏ? ਹੁਣ ਸਾਡੇ ਕੋਲ ਘਰ ਹੈਗਾ, ਸਾਡੇ ਕੋਲ ਦਫ਼ਤਰ ਹੈਗੇ, ਜਾ ਕੇ ਹੁਣ ਅਸੀਂ ਵੀ ਜਾ ਕੇ ਕਹੀਏ ਜੀ ਉੱਥੇ ਪੈਲਸਾਂ 'ਚ ਮੀਟਿੰਗਾਂ ਕਰੀਏ? ਦੱਸੋ, ਕਹੋ ਜਿੱਥੇ ਕਹਿੰਦੇ ਉੱਥੇ ਮੀਟਿੰਗਾਂ ਕਰਦੇ ਨੇ। ਯਾਰ, ਕੋਈ ਚੁਗਲੀ ਕਰਨੀ ਹੁੰਦੀ ਹੈ, ਤੁਸੀਂ ਲੱਗਣਾ ਹੈ ਯਾਰ, ਕੰਮ ਕਰੋ। ਮੈਂ ਆਪ ਕਹਿਣ ਨੂੰ ਤਿਆਰ ਹਾਂ, ਪ੍ਰੈਸ ਖੜੀ ਹੈ ਅੱਜ, ਪ੍ਰੈਸ ਖੜੀ ਹੈ। ਤੁਸੀਂ ਤੁਹਾਡੇ ਵਿੱਚੋਂ ਕੋਈ ਵੀ ਹਲਕਾ ਇੰਚਾਰਜ ਲੱਗਣਾ ਚਾਹੁੰਦਾ ਹੈ, ਐਮਐਲਏ ਲੱਗਣਾ, ਐਮਐਲਏ ਬਣਨਾ ਚਾਹੁੰਦਾ ਹੈ, ਯਾਰ ਕੰਮ ਕਰੋ। ਮੈਨੂੰ ਜਿੱਥੇ ਬੁਲਾਓਗੇ ਮੈਂ ਉੱਥੇ ਆ ਜਾਊਂਗਾ। ਮੈਂ ਅੱਜ ਪ੍ਰੈਸ ਦੇ ਸਾਹਮਣੇ ਕਹਿ ਰਿਹਾ, ਚੁਗਲੀਆਂ ਨਾਲ ਨਹੀਂ ਕੁਛ ਹੋਣਾ। ਜਿਹੜੇ ਕੁਝ ਬੈਠੇ ਵੀ ਨਹੀਂ ਹੈ ਉਹਨੂੰ ਇਹ ਅੱਜ ਮੇਰੀ ਪ੍ਰੈਸ ਰਾਹੀਂ ਦੇਖ ਲਓ ਵੀ ਯਾਰ ਤੁਸੀਂ ਕੰਮ ਕਰੋ। ਮੈਂ ਸਾਰਿਆਂ ਨੂੰ ਸੱਦਾ ਦਿੰਦਾ, ਜਿਹੜਾ ਕੰਮ ਕਰੇਗਾ ਮੈਂ ਪਾਰਟੀ ਨਾਲ ਖੜਾ ਤੇ ਮੈਂ ਕਹਿੰਦਾ ਵੀ ਪਹਿਲ ਤੁਹਾਡੀ ਪੈਰ ਕਦੋਂ ਜਦੋਂ ਪਾਰਟੀ ਨੂੰ ਬੰਦਾ ਨਾ ਮਿਲੇ। ਮੈਂ ਐ ਨਹੀਂ ਚੁਗਲੀਆਂ ਨਾਲ ਵੀ ਇਹ ਮੰਡਲ ਪ੍ਰਧਾਨ ਐ ਜਿਹਨੇ ਜੀ, ਇਹ ਸਾਈਡਾਂ ਦੇ ਵਰਕਰ ਤਾਂ ਕੋਈ ਹੈ ਨਹੀਂ ਜੀ। ਇੱਕ ਬੰਦਾ ਕਹਿ ਦੇਵੇ ਮੈਂ ਕਿਸੇ ਨੂੰ ਫੋਨ ਕਰਿਆ, ਹੱਥ ਖੜਾ ਕਰਕੇ, ਕਿਸੇ ਨੂੰ ਮੈਂ ਫੋਨ ਕਰਿਆ ਤੁਹਾਡੇ ਵਿੱਚੋਂ? ਸਿਰਫ ਮੈਸੇਜ ਲੱਗਿਆ ਚੀਮਾ ਸਾਹਿਬ ਦਾ। ਸਾਡਾ, ਮੈਂ ਮੰਨਦਾ ਸਾਡਾ ਚਲੋ ਬਿਮਾਰ ਹੋ ਗਏ, ਵਿਰੋਧੀ ਪਾਰਟੀਆਂ ਨੇ ਤਾਂ ਇੰਨਾ ਵੀ ਕਹਿਤਾ ਪਿੰਡਾਂ 'ਚ, ਮੈਨੂੰ ਕੋਈ ਕਹਿਣ ਲੱਗਾ, ਕਹਿੰਦਾ ਜੱਗਾ ਤਾਂ ਪੂਰਾ ਹੋ ਗਿਆ। ਮੈਂ ਉਹਨੂੰ ਕਿਹਾ, ਮੈਂ ਕਿ ਜਿਹੜੇ ਵਿਰੋਧੀ ਧਿਰ ਦੇ ਪਾਰਟੀ ਦੇ ਮੈਂ ਉਹਨਾਂ ਨੂੰ ਪੂਰਾ ਕਰਕੇ ਹੀ ਜਾਵਾਂਗੇ ਉੱਪਰ, ਐ ਨਹੀਂ ਜਾਂਦੇ। ਪਹਿਲੇ ਉਹਨਾਂ ਨੂੰ ਪੂਰਾ ਕਰਾਂਗੇ। ਤੁਸੀਂ ਬਦਮਾਸ਼ੀ ਕਰ ਲਈ ਇੱਥੇ, ਕੋਈ ਨਹੀਂ, ਤੁਹਾਨੂੰ ਬਦਮਾਸ਼ੀ ਤਾਂ ਚਲੋ ਸਰਕਾਰ ਵਿੱਚ ਨਹੀਂ ਆਏ ਤਾਂ ਜਿੱਤੇ ਨਹੀਂ, ਤੁਹਾਡੀ ਬਦਮਾਸ਼ੀਆਂ ਕੱਢਣੀਆਂ, ਮੈਂ ਤੁਹਾਨੂੰ ਪੂਰਾ ਕਰਕੇ ਜਾਊਂਗਾ। ਇਹ ਤਾਂ ਅੱਜ ਪ੍ਰੈਸ ਹੀ ਕਹਿ ਰਿਹਾ। ਜਿਹੜੇ ਗੁੰਡੇ ਬਣੇ ਫਿਰਦੇ ਸੀ ਪਿਛਲੀ ਸਰਕਾਰਾਂ 'ਚ, ਤੁਹਾਨੂੰ ਪਤਾ ਹੀ ਹੈ ਕੌਣ ਸੀ ਗੁੰਡਾ ਇੱਥੇ, ਉਹ ਸਾਰਿਆਂ ਨੂੰ ਕਿ ਜੱਗਾ ਤਾਂ ਪੂਰਾ ਹੋ ਗਿਆ ਜੀ, ਉਹ ਤਾਂ ਗਿਆ ਜੀ, ਉਹਦੀ ਤਾਂ ਪਾਲ ਖਤਮ ਹੋ ਗਈ। ਖੜਾ ਤੁਹਾਡੇ ਅੱਗੇ ਖੜਾ, ਤੁਸੀਂ ਤਕੜੇ ਹੋ ਜਾਓ ਆ ਸਾਰੇ। ਮੈਂ ਤੁਹਾਨੂੰ ਕਹਿ ਰਿਹਾ, ਤੁਹਾਡੇ ਸਾਹਮਣੇ ਠੀਕ ਖੜੇ ਆ, ਤੁਹਾਡਾ ਆਸ਼ੀਰਵਾਦ ਹੈ, ਤੁਹਾਡਾ ਪਿਆਰ ਹੈ ਤੇ ਅੱਜ ਆਪਾਂ ਖੜੇ ਆ। ਕੋਈ ਗੱਲ ਨਹੀਂ, ਬਿਮਾਰ ਬਮੂਰ ਚੱਲਦੇ ਹੀ ਰਹਿੰਦੇ ਆ। ਮੈਂ ਚੀਮਾ ਸਾਹਿਬ ਅਗਲੇ ਦਿਨ ਪੜ੍ਹ ਰਿਹਾ ਸੀਗਾ, ਅਖਬਾਰ ਵਿੱਚ ਆਇਆ ਸੀ, ਬਹੁਤ ਵਧੀਆ ਲੱਗਿਆ। ਉਹ ਕਹਿੰਦਾ ਜਿਹਨੇ 45 50 ਸਾਲਾਂ ਜਿਹਨੂੰ ਕੁਝ ਹੋਇਆ ਨਹੀਂ ਨਾ, ਉਹਨੇ ਸਮਝ ਲਓ ਕੋਈ ਕੰਮ ਹੀ ਨਹੀਂ ਕੀਤਾ। ਵੀ ਜਿਹਨੂੰ ਜ਼ਿਆਦਾ ਜ਼ਿਆਦਾ ਕੁਛ ਹੋਇਆ, ਉਹਨੇ ਕੰਮ ਹੀ ਬਹੁਤ ਕੀਤਾ। ਤੇ ਕਹਿਣ ਦਾ ਭਾਵ ਹੈ, ਮੈਂ ਵਿਰੋਧੀਆਂ ਨੂੰ ਕਹਿਣਾ ਚਾਹੁੰਦਾ ਵੀ ਤੁਹਾਨੂੰ ਪੂਰਾ ਕਰਕੇ ਉੱਪਰ ਜਾਵਾਂਗੇ ਤੇ ਚਿੰਤਾ ਨਾ ਕਰੋ। ਹੁਣ ਤੁਸੀਂ ਵੀ ਤਕੜੇ ਹੋ ਜਾਓ। ਆਪਣਾ ਹੁਣ ਇਲੈਕਸ਼ਨ ਦਾ ਬਿਗੁਲ ਵੱਜ ਚੁੱਕਿਆ 2027 ਦਾ ਵੀ, ਤੇ ਆਪਣਾ ਬਲਾਕ ਸੰਮਤੀ ਤੇ ਜ਼ਿਲ੍ਹਾ ਪਰਿਸ਼ਦ ਦਾ ਪਹਿਲਾ ਇਲੈਕਸ਼ਨ ਆ ਜਾਣਾ। ਤੇ ਆਪਾਂ ਬਲਾਕ ਸੰਮਤੀਆਂ ਵੀ ਸਾਰੀਆਂ ਲੜਨੀਆਂ, ਜ਼ਿਲ੍ਹਾ ਪਰਿਸ਼ਦ ਵੀ, ਤੇ ਜਿੱਤਣਾ ਵੀ ਹੈ ਆਪਾਂ। ਤੇ ਅੱਜ ਇੱਥੋਂ ਪ੍ਰਣ ਲੈ ਕੇ ਜਾਓ ਯਾਰ, ਕਿਸੇ ਤੋਂ, ਮੈਂ ਬਾਰ-ਬਾਰ ਕਹਿੰਦਾ, ਕੋਈ ਨਹੀਂ, ਕਿਸੇ ਤੋਂ ਡਰਨ ਦੀ ਲੋੜ ਨਹੀਂ। ਤੁਹਾਡਾ ਭਰਾ ਖੜਾ ਹੈ, ਤੁਹਾਡਾ ਭਰਾ ਖੜਾ, ਕਿਸੇ ਤੋਂ ਡਰਨ ਦੀ ਲੋੜ ਨਹੀਂ, ਕਿਸੇ ਤੋਂ ਵੀ। ਅੱਧੀ ਰਾਤ ਨੂੰ ਹਾਜ਼ਰ ਹੋ, ਹਾਜ਼ਰ ਹਾਂ ਆਪਾਂ। 9 ਵਜੇ ਫਿਰ ਬੈਠਦਾ ਹੁਣ ਸਵੇਰੇ ਆ ਜਾਓ ਤੁਸੀਂ ਜਦੋਂ ਮਰਜ਼ੀ, 9 ਵਜੇ ਤੋਂ ਲੈ ਕੇ 11 ਵਜੇ, 11 ਵਜੇ। ਤੇ ਉਸ ਤੋਂ ਬਾਅਦ ਅੱਜ ਉਸ ਤੋਂ ਬਾਅਦ ਮੈਂ ਰੂਪੀ ਨੂੰ ਮੈਂ ਕਿਹਾ, ਮੇਰੀ ਟੀਮ ਬੈਠੀ ਹੈ ਸਾਰੀ, ਮੇਰੀ ਕੋਰ ਕਮੇਟੀ, ਮੈਂ ਕਿਹਾ ਵੀ ਯਾਰ ਮੈਂ ਜਦੋਂ ਨਹੀਂ ਹੁੰਦਾ ਨਾ, ਕੋਈ ਦੁੱਖ ਹੈ ਸੁੱਖ ਹੈ, ਤੁਸੀਂ ਯਾਰ ਖਾਸ ਤੌਰ ਤੇ ਪਿੰਡਾਂ 'ਚ ਜ਼ਰੂਰ ਜਾਣਾ। ਤੇ ਸਾਰਿਆਂ ਨੇ ਕਿਹਾ, ਕਹਿੰਦੇ ਪ੍ਰਧਾਨ ਜੀ ਵੀ ਅਸੀਂ ਖੜੇ ਆ 24 ਘੰਟੇ, ਹੁਣ ਅਸੀਂ ਪਾਰਟੀ ਵਾਸਤੇ ਵੀ ਖੜੇ ਆ ਤੇ ਆਪਣੇ ਹਲਕੇ ਵਾਸਤੇ ਵੀ ਖੜੇ ਆ, ਆਪਣੇ ਭਰਾਵਾਂ ਵਾਸਤੇ ਵੀ ਖੜੇ ਆ, ਜਦੋਂ ਮਰਜ਼ੀ ਤੁਸੀਂ ਹਾਜ਼ਰ ਨੇ। ਤੇ ਬਾਕੀ ਦੂਜੀ ਗੱਲ, ਆਪਾਂ ਨੂੰ ਪਤਾ ਹੈ ਵੀ ਆਪਾਂ ਦੇਖੋ 2024 ਵਿੱਚ ਕਿਸਾਨਾਂ ਦਾ ਧਰਨੇ ਸੀਗੇ, ਸਭ ਕੁਛ ਸੀ, ਆਪਣੇ ਰਾਜਪੁਰੇ 'ਚ ਹੀ ਸੀਗਾ। ਚੀਮਾ ਸਾਹਿਬ ਦੇਖੋ, ਅਸੀਂ ਜਦੋਂ 2022 ਵਿੱਚ ਮੈਂ ਜਦੋਂ ਇਲੈਕਸ਼ਨ ਲੜਿਆ, ਮੈਂ ਇੱਕੋ ਗੱਲ ਕਹਿਣਾ ਹੁੰਦਾ ਸੀ ਹਮੇਸ਼ਾ ਵੀ ਹੋਰ ਜਿਹੜਾ ਮਰਜ਼ੀ ਕੋਈ ਹਲਕੇ ਦਾ ਰਿਜ਼ਲਟ ਆਵੇ, ਜਦੋਂ ਚੀਮਾ ਸਾਹਿਬ ਯਾਦ ਹੋਣਾ ਪਹਿਲੀ ਵਾਰ ਆਏ ਸੀ, ਵੀ ਅਸੀਂ ਤੁਹਾਨੂੰ ਹਲਕਾ ਰਾਜਪੁਰਾ ਜਿੱਤ ਕੇ ਦਿਆਂਗੇ। ਤੇ ਕਿਸੇ ਕਿਹਨਾਂ ਦੇ ਦਮ ਤੇ ਕਹਿੰਦਾ ਸੀ? ਇਹ ਜਿੰਨੇ ਬੈਠੇ ਆ ਮੇਰੇ ਭਰਾ ਬੈਠੇ ਆ, ਸਾਰੇ ਮੇਰੇ ਵਰਕਰ ਬੈਠੇ ਆ, ਸਾਥੀ ਬੈਠੇ ਆ, ਇਹਨਾਂ ਦੇ ਦਮ ਤੇ ਕਹਿੰਦਾ ਸੀ। ਅੱਜ ਵੀ ਮੈਂ ਦਾਅਵੇ ਨਾਲ ਕਹਿ ਦਿੰਦਾ, ਦਾਅਵੇ ਨਾਲ ਕਹਿੰਦਾ ਵੀ 2027 ਵਿੱਚ ਪਹਿਲੀ ਗੱਲ ਤਾਂ 100% ਕੀ 1000% ਭਾਰਤੀ ਜਨਤਾ ਪਾਰਟੀ ਸਰਕਾਰ ਬਣੇਗੀ। 2027 ਵਿੱਚ ਹਲਕਾ ਰਾਜਪੁਰਾ ਅਸੀਂ ਅੱਜ 6000 ਤੇ ਜਿੱਤੇ, 20,000 ਤੇ ਜਿੱਤਾਂਗੇ ਤੁਹਾਡੇ ਨਾਲ ਵਾਅਦਾ। ਇਹਨਾਂ ਦੇ ਦਮ ਤੇ ਕਹਿ ਰਿਹਾ, ਜਿੱਤਾਂਗੇ ਕਿ ਨਹੀਂ ਜਿੱਤਾਂਗੇ 20,000 ਤੇ? ਹੱਥ ਖੜੇ ਕਰ ਦਿਓ ਸਾਰੇ, ਅੱਜ ਪ੍ਰੈਸ ਨੋਟ ਕਰ ਲਓ। ਮੇਰੇ ਖਿਆਲ ਸੀਆਈਡੀ ਵਾਲੇ ਵੀ ਆਏ ਬੈਠੇ ਹੋਣੇ ਇੱਥੇ, ਹੈਂ? ਤੇ ਉਹੀ ਕਹਿ ਰਹੇ ਆ ਸੀਆਈਡੀ ਵਾਲੇ ਦਾ ਅਸੀਂ ਜਦੋਂ ਮਹਾਰਾਣੀ ਸਾਹਿਬ ਅਸੀਂ ਲੋਕਾਂ ਦਾ ਧੰਨਵਾਦ ਕਰਿਆ ਸੀ ਤੇ ਹਜ਼ਾਰਾਂ ਦੀ ਗਿਣਤੀ 'ਚ ਬੰਦੇ ਸੀਗੇ, ਉਸ ਦਿਨ ਵੀ ਕਿਹਾ ਸੀਗਾ 116 ਸੀਟਾਂ ਤੇ ਤੁਸੀਂ ਇਲੈਕਸ਼ਨ ਲੜੀ ਜਾਓ, ਤੁਹਾਡੀ ਰਾਜਪੁਰਾ ਅਸੀਂ ਸੀਟ ਜਿੱਤ ਕੇ ਜਿਹਨੂੰ ਮਰਜ਼ੀ ਟਿਕਟ ਦੇ ਦਿਓ। ਜਿਹੜੇ ਇੱਥੇ ਕਹਿੰਦੇ ਨੇ ਅਸੀਂ ਹਲਕਾ ਇੰਚਾਰਜ ਲੱਗਣ ਨੂੰ ਤਿਆਰ ਹੈ, ਉਹਨਾਂ ਨੂੰ ਵੀ ਜਿਤਾ ਦਾਂਗੇ। ਹੋਰ ਦੱਸੋ, ਇਹ ਮੇਰਾ ਵਾਅਦਾ ਤੁਹਾਡੇ ਨਾਲ। ਜਿਹੜਾ ਮਰਜ਼ੀ ਭਾਰਤੀ ਜਨਤਾ ਪਾਰਟੀ, ਮੈਂ ਤੁਹਾਨੂੰ ਅੱਜ ਗਰੰਟੀ ਲੈ ਕੇ ਦਿਆਂ, ਜਿਹੜਾ ਵੀ ਆਏਗਾ ਪਾਰਟੀ ਵੱਲੋਂ ਉਹਨੂੰ ਅਸੀਂ ਇੱਥੋਂ ਜਿਤਾ ਕੇ ਭੇਜਾਂਗੇ। ਪਾਰਟੀ ਨੂੰ ਇੱਕ ਗੱਲ ਕਹਿ ਦਿਓ ਵੀ ਤੁਸੀਂ 116 ਸੀਟਾਂ ਤੇ ਲੜ ਲਓ, 117ਵੀਂ ਸੀਟ ਸਾਡੀ ਰਾਜਪੁਰਾ ਜਿੱਤੀ ਹੋਈ ਹੈ। ਤੇ ਜਿਵੇਂ ਕਿ ਕਿਸਾਨਾਂ ਦਾ ਧਰਨਾ ਸੀ, ਰੂਪੀ ਜੀ ਨਾਲ ਮੇਰੀ ਗੱਲ ਹੋ ਰਹੀ ਸੀ, ਸ਼ੇਖਰ ਨਾਲ, ਸਾਰਿਆਂ ਨਾਲ ਅਸੀਂ ਬੈਠੇ ਸੀ, ਦੀਪਕ ਹੋਰਾਂ ਨਾਲ, ਵੀ ਯਾਰ ਹੁਣ ਤਾਂ ਕਹਿੰਦੇ ਵੀ ਕਿਸਾਨਾਂ ਨਾਲ ਵੀ ਪੰਗਾ ਆਪਣਾ ਨਿਬੜ ਜਾਣਾ। ਚਲੋ ਮੈਂ ਕਿਹਾ ਉਹ ਕਿਵੇਂ? ਕਹਿੰਦੇ ਵੀ ਤੁਸੀਂ ਦੇਖ ਲਓ ਵੀ ਹੁਣ ਆਪਣੇ ਕ੍ਰਿਸ਼ੀ ਮੰਤਰੀ ਆਪਣੇ ਕੋਲ ਇੱਥੇ ਆ ਕੇ ਗਏ ਨੇ ਚੰਡੀਗੜ੍ਹ ਮੀਟਿੰਗਾਂ ਕਰਕੇ, ਮੈਂ ਤੁਹਾਨੂੰ ਵਿਸ਼ਵਾਸ ਦਵਾਉਂਦਾ ਇਹ ਵੀ ਆਪਣਾ ਨਿਬੜ ਜਾਣਾ। ਹੁਣ ਤਾਂ ਪਿੰਡਾਂ ਵਿੱਚੋਂ ਵੀ ਆਵਾਜ਼ ਆਉਣ ਲੱਗੀ, ਜਿਹੜਾ ਵੀ ਮਿਲਦਾ ਕਹਿੰਦਾ ਜੱਗਾ ਜੀ ਐਤਕੀ ਤਾਂ ਭਾਰਤੀ ਜਨਤਾ ਪਾਰਟੀ ਨੂੰ ਵੋਟ ਪਾਣੀ। ਮੈਂ ਕਿਹਾ ਕਿਉਂ? ਕਹਿੰਦਾ ਯਾਰ ਡਬਲ ਇੰਜਨ ਦੀ ਸਰਕਾਰ ਚਾਹੀਦੀ ਹੈ, 70-75% ਹਿੱਸੇ ਤਾਂ ਸਰਕਾਰ ਆ ਗਈ ਭਾਰਤੀ ਜਨਤਾ ਪਾਰਟੀ, ਇਕੱਲਾ ਪੰਜਾਬ ਹੀ ਰਹਿ ਗਿਆ। ਵੀ ਅਸੀਂ ਵਿਕਾਸ ਕਰਾਉਣਾ ਪੰਜਾਬ ਦਾ ਜਾਂ ਵਿਕਾਸ ਨੂੰ ਅੱਗੇ ਵਧਾਉਣਾ ਹੈ ਤੇ ਭ੍ਰਸ਼ਟਾਚਾਰ ਖਤਮ ਕਰਨਾ ਹੈ, ਤਾਂ ਪੰਜਾਬ ਵਿੱਚ ਅਸੀਂ ਡਬਲ ਇੰਜਨ ਦੀ ਸਰਕਾਰ ਲੈ ਕੇ ਆਣੀ ਹੈ। ਪਿੰਡਾਂ 'ਚੋਂ ਆਵਾਜ਼ਾਂ ਆਉਣ ਲੱਗ ਗਈਆਂ ਹੁਣ। ਪਿੰਡਾਂ ਵਾਲੇ ਲੋਕ ਆ, ਅਗਲੇ ਦਿਨ ਉੱਥੇ ਪਾਰਕ ਦੇ ਬਾਹਰ ਮੁੰਡੇ ਖੜੇ ਸੀ ਮੇਰੇ ਕੋਲ, ਮੁੰਡੇ ਆ ਗਏ ਇੱਕ, ਕਹਿੰਦਾ ਯਾਰ ਐਤਕੀ ਬਚਣਾ ਨਾ ਪੰਜਾਬ ਨੇ ਵੀ ਵੋਟਾਂ ਭਾਰਤੀ ਜਨਤਾ ਪਾਰਟੀ ਨੂੰ ਪਾ। ਇਹ ਤਾਂ ਆਵਾਜ਼ਾਂ ਚੱਲਣ ਲੱਗ ਗਈਆਂ ਹੁਣ। ਆਪਣੀ ਸਰਕਾਰ ਆਈ ਪਈ ਹੈ 2027 ਵਿੱਚ। ਕੱਲ ਮੈਂ ਸੰਗਠਨ ਮੰਤਰੀ ਜੀ ਕੋਲ ਜਾ ਕੇ ਆਇਆ, ਉਹਨਾਂ ਕੋਲ ਆਸ਼ੀਰਵਾਦ ਲੈਣ ਗਿਆ ਜੀ, ਮੈਂ ਠੀਕ ਹੋ ਗਿਆ ਤੇ ਕੱਲ ਮੈਂ ਮੀਟਿੰਗ ਕਰਨ ਜਾ ਰਿਹਾ ਆਪਣੇ ਵਰਕਰਾਂ ਦੀ। ਤੇ ਕਹਿੰਦੀ, "ਜੱਗਾ ਜੀ यार, वहाँ पे तो आपके मंडल तो बहुत कमजोर है।" ਮੈਂ ਕਿਹਾ, "जी कमजोर नहीं है, मैं बीमार हो गया था और कोई नहीं, कल पता लग जाएगा।" ਤੇ कहते, "चलो ठीक है।" कहते, "आप फिर तगड़ा कर दो सभी को और उनको बोल देना," उन्होंने एक को स्पेशल किया है, "उनको बोल देना अगली सरकार पंजाब में अपनी आ रही है, भारतीय जनता पार्टी की सरकार आ रही है, मैसेज दे देना।" ਮੈਂ ਉਹਨਾਂ ਨੂੰ ਬੁਲਾਉਣ ਗਿਆ ਸੀ ਵੀ ਤੁਸੀਂ ਆਓ। ਕਹਿੰਦਾ, "मेरे तरफ से मैसेज दे देना भी अगली सरकार जो भारतीय जनता पार्टी पंजाब में सरकार आएगी, वो भारतीय जनता पार्टी की आएगी।" ਇਹ ਵੀ ਤੁਹਾਨੂੰ ਮੁਬਾਰਕਬਾਦ ਹੈ। ਇੱਕ ਤੁਹਾਨੂੰ ਹੋਰ ਮੁਬਾਰਕਬਾਦ ਦਿੰਦਾ। 2024 ਦਾ ਜਦੋਂ ਆਪਾਂ ਇਲੈਕਸ਼ਨ ਲੜ ਰਹੇ ਸੀ, ਮੈਂ ਹਰੇਕ ਸਪੀਚ ਵਿੱਚ ਕਿਹਾ, ਸੈਂਟਰ ਤੋਂ ਤੇ ਮੇਰੇ ਵੀ ਆਪਣੇ ਥੋੜੇ ਜਿਹੇ ਲਿੰਕ ਹੈਗੇ ਜਿਹੜੇ ਸਰਵੇ ਵਗੈਰਾ ਕਰਦੇ ਨੇ। ਜਦੋਂ 2024 ਵਿੱਚ ਇਲੈਕਸ਼ਨ ਲੜ ਰਹੇ ਸੀ, 2 ਮਹੀਨੇ ਮੈਨੂੰ ਪਹਿਲਾਂ ਫੋਨ ਆ ਗਿਆ ਸੀਗਾ ਵੀ ਜੱਗਾ ਜੀ ਮੁਬਾਰਕਾਂ ਹੋ ਗਈਆਂ। ਮੈਂ ਕਾਹਦੀਆਂ? ਇਹ ਹਰੇਕ ਸਪੀਚ ਵਿੱਚ ਕਹੀਆਂ ਕਿ ਮੈਂ ਕਿਹਾ ਕਾਹਦੀਆਂ? ਕਹਿੰਦੇ ਵੀ ਜੋ ਮਰਜ਼ੀ ਰਿਜ਼ਲਟ ਆਵੇ ਪੰਜਾਬ ਦਾ, ਤੁਹਾਡਾ ਹਲਕਾ ਰਾਜਪੁਰਾ ਜਿੱਤ ਗਿਆ ਤੇ ਆਪਾਂ ਜਿੱਤੇ ਵੀ। ਤੇ ਪਰਸੋਂ ਦੀ ਗੱਲ ਹੈ, ਸਾਰਿਆਂ ਨੂੰ ਦੱਸੀ ਆ ਮੈਂ, ਪਰਸੋਂ ਸਵੇਰੇ ਸਵੇਰੇ ਫੋਨ ਆਇਆ 9:30 ਵਜੇ, ਕਹਿੰਦੇ ਜੱਗਾ ਜੀ ਮੁਬਾਰਕਾਂ ਹੋ ਗਈਆਂ। ਮੈਂ ਕਿਹਾ ਯਾਰ ਬੜੇ ਤੇ ਉਸ ਦਿਨ ਤੋਂ ਬਾਅਦ ਤੂੰ ਅੱਜ ਫੋਨ ਕਰ ਰਿਹਾ। ਕਹਿੰਦਾ ਮੁਬਾਰਕਾਂ ਦੇਣ ਵਾਸਤੇ ਤੁਹਾਨੂੰ ਫੋਨ ਕਰਦਾ ਹੈ। ਕਹਿੰਦਾ ਹਲਕਾ ਰਾਜਪੁਰਾ ਤੁਹਾਡਾ ਫਿਰ ਜਿੱਤ ਗਿਆ। ਇਹ ਤੁਹਾਨੂੰ ਅੱਜ ਦੱਸਤਾ। ਬਾਕੀ ਇਹ ਹੈ ਵੀ ਆਪਾਂ ਹੁਣ ਮਿਹਨਤ ਕਰਨੀ ਹੈ, ਜਿਵੇਂ ਤੁਸੀਂ 2024 ਵਿੱਚ ਕੀਤੀ ਹੈ, ਮੇਰੇ ਇਲੈਕਸ਼ਨ ਵਿੱਚ ਕੀਤੀ ਹੈ। ਮੈਂ ਜਦੋਂ ਵੀ ਯਾਰ ਮੈਂ ਆਜ਼ਾਦ ਲੜਦਾ, ਮੈਂ ਜਿਹੜੀ ਮਰਜ਼ੀ ਪਾਰਟੀ ਤੋਂ ਲੜਦਾ, ਤੁਸੀਂ ਹਮੇਸ਼ਾ ਮੇਰਾ ਸਾਥ ਦਿੰਦੇ ਹੋ। ਚੀਮਾ ਸਾਹਿਬ, ਜਦੋਂ 2017 ਚ ਮੈਂ ਆਜ਼ਾਦ ਲੜਿਆ ਸੀ, ਅਕਾਲੀ ਦਲ ਬੀਜੇਪੀ ਨੂੰ ਇਕੱਠੇ ਸੀਗੇ, 17,000 ਵੋਟ ਪਈ ਸੀ। ਇਹਨਾਂ ਦੇ ਆਸ਼ੀਰਵਾਦ ਨਾਲ 16,000 ਵੋਟ ਮੈਂ ਲੈ ਗਿਆ ਇਕੱਲਾ ਆਜ਼ਾਦ ਵਿੱਚ। 2022 ਵਿੱਚ ਮੈਂ ਭਾਰਤੀ ਜਨਤਾ ਪਾਰਟੀ ਤੋਂ ਲੜਿਆ ਤੇ ਅਕਾਲੀ ਦਲ ਬੀਜੇਪੀ ਨੂੰ ਇਕੱਠੇ ਹੋ ਕੇ 17,000 ਵੋਟ ਪਈ ਸੀ, 32,000, 32,500 ਵੋਟ ਪਵਾਤੀ ਇਹਨਾਂ ਨੇ। ਹੁਣ ਤੁਸੀਂ ਇਹ ਦੇਖ ਲਓ ਰਿਜ਼ਲਟ 2024 ਵਿੱਚ।
ਮੈਂ ਤਾਂ ਇਹਨਾਂ ਦਾ ਦੇਣਾ ਨਹੀਂ ਦੇ ਸਕਦਾ। ਅੱਛਾ, ਮੈਂ ਸੱਚੀ ਗੱਲ ਦੱਸਾਂ, ਕਸਮੀ ਗੱਲ ਕਹਿਣਾ, ਮੈਨੂੰ ਕਈ ਵਾਰ ਆਂਦਾ, ਮੈਂ ਕਈ ਵਾਰ ਆਂਦਾ ਯਾਰ ਵੀ ਛੱਡ ਦਈਏ ਰਾਜਨੀਤੀ, ਸੱਚੀ ਗੱਲ ਕਹਿਣਾ ਵੀ ਯਾਰ ਉਹ ਆਪਣਾ ਵੀ ਨਹੀਂ ਯਾਰ। ਫਿਰ ਮੈਂ ਸੋਚਦਾ ਯਾਰ ਲੋਕ ਇੰਨਾ ਪਿਆਰ ਕਰਦੇ ਆ, ਅਗਰ ਸੇਵਾ ਕਰਨੀ ਹੈ ਸਹੀ ਤਾਂ ਰਾਜਨੀਤਿਕ ਤਾਕਤ ਚਾਹੀਦੀ ਹੈ। ਤੇ ਫਿਰ ਤੁਹਾਨੂੰ ਦੇਖਦਾ ਮੈਂ, ਹਲਕਾ ਰਾਜਪੁਰਾ ਨੂੰ ਦੇਖਦਾ, ਮੈਂ ਕਿਹਾ ਨਹੀਂ ਯਾਰ, ਮੈਂ ਤਾਂ ਤਕੜਾ, ਮੇਰੇ ਨਾਲ ਸਾਰੇ ਹੈਗੇ, ਮੈਂ ਵੀ ਠੀਕ ਹੈ। ਤੁਹਾਡੀ ਕਿਰਪਾ ਨਾਲ, ਪਰਮਾਤਮਾ ਦੀ ਕਿਰਪਾ, ਕਾਰੋਬਾਰ ਚੰਗਾ ਹੈ ਯਾਰ, ਸਾਰਾ ਕੁਝ ਠੀਕ ਹੈ, ਘਰ-ਬਾਰ ਠੀਕ ਹੈ ਯਾਰ। ਵੀ ਫਿਰ ਖਿਆਲ ਆਉਂਦਾ ਵੀ ਹੁਣ ਮੈਂ ਸੱਚੀ ਗੱਲ ਦੱਸਾਂ ਤੁਹਾਨੂੰ, ਦੇਖੋ ਮਰਨਾ ਸਾਰਿਆਂ ਨੇ, ਮਰਨਾ ਸਾਰਿਆਂ ਨੇ, ਇਹ ਸੱਚ ਹੈ। ਵੀ ਬਸ ਹੁਣ ਇੱਕੋ ਇੱਕ ਪਰਮਾਤਮਾ ਕੋਲ ਜੋ ਮੰਗਦੇ ਸੀ ਨਾ, ਅੱਜ ਪਰਮਾਤਮਾ ਨੇ ਸਭ ਕੁਝ ਦੇ ਦਿੱਤਾ ਯਾਰ। ਗਰੀਬੀ ਅਸੀਂ ਦੇਖੀ, ਸਾਰਾ ਕੁਝ ਦੇਖ ਲਿਆ। ਵੀ ਇੱਕੋ ਇੱਕ ਹੋਇਆ ਵੀ ਮੈਂ ਮਰਦੇ ਇਹੋ ਜਿਹਾ ਕੋਈ ਕੰਮ ਕਰਕੇ ਜਾਈਏ ਆਪਣੇ ਹਲਕੇ ਰਾਜਪੁਰਾ ਵਾਸਤੇ ਤੇ ਸਮਾਜ ਵਾਸਤੇ, ਵੀ ਲੋਕ ਕੋਈ ਕਹਿਣ, ਲੋਕ ਕਹਿਣ ਪਿੱਛੇ ਵੀ ਯਾਰ ਉਹ ਫਲਾਣਾ ਬੰਦਾ ਸੀਗਾ। ਸਿਰਫ ਇਹੀ ਇੱਛਾ ਹੈਗੀ। ਉਹ ਜਦੋਂ ਪਰਮਾਤਮਾ ਨੇ ਪਾਵਰ ਦਿੱਤੀ, ਆਪਾਂ ਬਗੈਰ ਪਾਵਰ ਤੋਂ ਇੰਨੇ ਕੰਮ ਕਰ ਦਿੰਦੇ ਆ, ਇੱਥੇ ਤੱਕ ਕਰ ਦਿੰਦੇ ਆ। ਜਦੋਂ ਪਰਮਾਤਮਾ ਨੇ ਤੁਹਾਡੇ ਆਸ਼ੀਰਵਾਦ ਨਾਲ ਪਾਵਰ ਮਿਲ ਗਈ, ਉਸ ਦਿਨ ਤੁਸੀਂ ਦੇਖਿਓ ਵੀ ਤੁਸੀਂ ਸਾਰੇ ਕਹੋਗੇ ਵੀ ਅਸੀਂ ਐਮਐਲਏ, ਅਸੀਂ ਇਹ ਰਾਮ ਰਾਜ ਨਾਲ ਲਿਆ ਕੇ ਦਿੱਤਾ। ਫਿਰ ਕਹਿਣਾ ਅੱਜ ਕੀ ਹੋ ਰਿਹਾ ਰਾਜਪੁਰਾ 'ਚ? ਅੱਜ ਕੀ ਹੋ ਰਿਹਾ ਰਾਜਪੁਰਾ 'ਚ? ਕਰਪਸ਼ਨ ਕੀ ਹੋ ਰਹੀ ਹੈ ਕਿ ਨਹੀਂ ਹੋ ਰਹੀ, ਦੱਸੋ? ਕੋਈ ਕੰਮ ਹੁੰਦਾ ਸਰਕਾਰੀ ਮਹਿਕਮੇ ਜਾਂਦੇ? ਨਸ਼ਾ ਸਰੇਆਮ ਵਿਕ ਰਿਹਾ ਕਿ ਨਹੀਂ ਵਿਕ ਰਿਹਾ? ਠੀਕ ਹੈ ਗੱਲ ਜੀ। ਸਾਰੇ ਇਹਨਾਂ ਨੇ ਮਹਿਕਮੇ, ਥਾਣੇ ਵੀ, ਤਹਿਸੀਲ ਵੀ, ਤੇ ਆਪਣਾ ਜਿੰਨੇ ਸਰਕਾਰੀ ਮਹਿਕਮੇ ਨੇ, ਸਾਰੇ ਇਹਨਾਂ ਨੇ ਠੇਕੇ ਤੇ ਦਿੱਤੇ ਹੋਏ ਨੇ। ਜਿਹੜਾ ਬੋਲੀ ਵੱਧ ਲਾ ਗਿਆ, ਉਹੀ ਉਹਦੀ ਬੋਲੀ ਸਿਰੇ ਚੜ੍ਹ ਗਈ। ਹੁਣ ਐਸਐਚਓ ਦੇਖੋ ਕਿਹੜਾ ਲਾਇਆ ਸੀਟੀਐਚ, ਐਸਐਚਓ ਸੀਟੀਐਚ ਕਿਹੜਾ ਲਾਇਆ? ਜਿਹੜਾ ਕਿ ਜਦੋਂ ਨਕਲੀ ਸ਼ਰਾਬ ਦੇ ਫੈਕਟਰੀਆਂ ਫੜੀਆਂ ਗਈਆਂ ਸੀ, ਕਰੋਨਾ ਦੇ ਵਿੱਚ ਸ਼ਰਾਬਾਂ ਫੜੀਆਂ ਗਈਆਂ ਸੀ, ਕਿਹਨੇ ਲਾਇਆ ਸੀਗਾ? ਹਰਦਿਆਲ ਨੇ। ਇਹ ਹਰਦਿਆਲ ਤੇ ਇਹ ਜਿਹੜੀ ਦੋਵੇਂ ਪਾਰਟੀਆਂ ਨੇ, ਇਹ ਦੋਵੇਂ ਹਰਦਿਆਲ ਤੇ ਨੀਨਾ ਮਿੱਤਲ ਦੋਵੇਂ ਇਕੱਠੇ ਨੇ। ਅੱਜ ਨੋਟ ਕਰ ਲਓ, ਇਹ ਆਪਸ ਵਿੱਚ ਸੋਚ ਕੇ ਰਹਿੰਦੇ ਵੀ ਕਿਹੜਾ ਬੰਦਾ ਅਸੀਂ ਕਿਹੜਾ ਅਫਸਰ ਲਾਣਾ। ਉਹੀ ਐਸਐਚਓ ਫਿਰ ਲਾਤਾ, ਤੁਸੀਂ ਦੱਸੋ। ਅੱਜ ਫਿਰ ਨਕਲੀ ਸ਼ਰਾਬ ਵਿਕ ਰਹੀ ਹੈ ਰਾਜਪੁਰੇ 'ਚ। ਮੈਂ ਤੁਹਾਨੂੰ ਅੱਜ ਦੱਸ ਰਿਹਾ, ਬਹੁਤ ਜਲਦੀ ਉਹਦਾ ਖੁਲਾਸਾ ਕਰਾਂਗੇ। ਅੱਜ ਫਿਰ ਨਕਲੀ ਫੈਕਟਰੀਆਂ ਲੱਗ ਗਈਆਂ ਇੱਥੇ। ਕਿਹੜਾ ਕੰਮ ਗਲਤ ਨਹੀਂ ਚੱਲ ਰਿਹਾ ਅੱਜ ਇੱਥੇ ਰਾਜਪੁਰੇ 'ਚ? ਇਹਨਾਂ ਦੇ ਜਿਵੇਂ ਕਿ ਉਹ ਪਹਿਲਾਂ ਹੁੰਦਾ ਸੀ ਨਾ ਕਾਂਗਰਸ ਵਿੱਚ ਵੀ 75-25 ਆ ਕਹਿੰਦੇ ਹੁੰਦੇ ਸੀ, ਇਹ ਵੀ 75-25 ਵਾਲੇ ਆ। ਮੈਨੂੰ ਵੀ ਆਫਰ ਆਈਆਂ, ਤੁਹਾਨੂੰ ਸੱਚੀ ਗੱਲ ਦੱਸਾਂ, ਜੱਗਾ ਜੀ ਚਾਹ ਪੀਣੀ ਹੈ, ਮੈਂ ਕਿਹਾ 75-25 ਕਰਨਾ ਤੁਸੀਂ, ਮੈਂ ਕਿਹਾ ਮੈਂ ਉਹੋ ਜਿਹਾ ਬੰਦਾ ਨਹੀਂ। ਕਹਿਣ ਦਾ ਭਾਵ ਹੈ ਕੋਈ ਗੱਲ ਨਹੀਂ, ਤੁਹਾਡਾ ਟਾਈਮ ਆਉਣ ਵਾਲਾ, ਹੁਣ ਵੀ ਤੁਹਾਡਾ ਟਾਈਮ ਹੈ, ਡਰਿਓ ਨਾ, ਕੋਈ ਐਸੀ ਗੱਲ ਨਹੀਂ, ਖੜੇ ਆ ਯਾਰ, ਜਦ ਤੱਕ ਆਖਰੀ ਖੂਨ ਦਾ ਕਤਰਾ ਵੀ ਹੈ ਨਾ, ਮੈਂ ਕੀ ਮੇਰੇ ਪਰਿਵਾਰ ਦਾ ਵੀ, ਉਹ ਤੁਹਾਡੇ ਵਾਸਤੇ ਹੈ, ਸਾਰਿਆਂ ਵਾਸਤੇ, ਹਲਕਾ ਰਾਜਪੁਰਾ ਵਾਸਤੇ, ਆਪਣੇ ਸਮਾਜ ਵਾਸਤੇ। ਚਿੰਤਾ ਨਾ ਕਰਿਓ, ਹੁਣ ਅੱਜ ਤੋਂ ਇਲੈਕਸ਼ਨ ਦੀ ਤਿਆਰੀ ਸ਼ੁਰੂ ਕਰ ਦਿਓ।
ਪੱਕੇ ਹੋ? ਤਿਆਰੀ ਸ਼ੁਰੂ ਹੈ ਅੱਜ ਤੋਂ? ਚਲੋ, ਤੇ ਹੁਣ ਜਿਹੜੀ ਅਸੀਂ ਅੱਜ ਦੀ ਮੀਟਿੰਗ ਹੈ ਵੀ ਬੂਥਾਂ ਦੇ, ਰੂਪੀ ਜੀ ਨੇ ਵੀ ਦੱਸਿਆ ਵੀ ਸਾਡੇ ਬੂਥ, ਇਹ ਚੀਮਾ ਸਾਹਿਬ, ਸਾਰੇ ਬੂਥਾਂ ਦੇ ਬੰਦੇ ਬੈਠੇ, ਹਰੇਕ ਬੂਥ ਦੇ, ਮੇਰੇ ਖਿਆਲ ਪੰਜ ਸੱਤ ਬੂਥਾਂ ਨੂੰ ਛੱਡ ਕੇ ਬੈਠੇ ਹੋਣੇ ਆ। ਚਲੋ ਸ਼ਹਿਰ ਵਾਲੇ ਥੋੜੇ ਮੈਂ ਜਾਣ ਕਰਕੇ ਘੱਟ ਬੁਲਾਇਆ ਕਿ ਉਹ ਵਪਾਰੀ ਬੰਦੇ ਨੇ ਸਾਡੇ, ਤੇ ਬਾਕੀ ਪਿੰਡਾਂ ਦੇ ਤੁਸੀਂ ਦੇਖ ਲਓ, ਸਾਰੇ ਪਿੰਡਾਂ ਦੇ ਬੂਥਾਂ ਦੇ ਤੇ ਪਿੰਡਾਂ ਦੇ ਬੰਦੇ ਬੈਠੇ ਆ। ਤੇ ਜਿਹੜਾ ਤੁਸੀਂ ਸਾਡੀ ਡਿਊਟੀ ਲਾਈ ਸੀ ਸ਼ਕਤੀ ਕੇਂਦਰ ਦੀ, ਉਹ ਵੀ ਅਸੀਂ ਸਾਰੇ ਬਣਾਤੇ। ਅੱਗੇ ਅੱਗੇ ਜਿਹੜੀ ਤੁਸੀਂ ਸਾਡੀ ਡਿਊਟੀ ਲਾਓਗੇ, ਅਸੀਂ ਸਾਰੀ ਉਹ ਪੂਰੀ ਕਰਾਂਗੇ। ਬਸ ਤੁਹਾਨੂੰ ਹੱਥ ਜੋੜ ਕੇ ਬੇਨਤੀ ਹੈ, ਗੱਲਾਂ 'ਚ ਨਾ ਆਇਆ ਕਰੋ। ਮੈਂ ਨਾ ਥੋੜਾ ਹੋਰ ਤਰੀਕੇ ਦਾ ਬੰਦਾ, ਮੈਂ ਆਜ਼ਾਦ ਚੱਲਣ ਵਾਲਾ ਬੰਦਾ, ਮੈਨੂੰ ਪ੍ਰੈਸ਼ਰ ਤੇ ਮੈਂ ਕੰਮ ਨਹੀਂ ਕਰ ਸਕਦਾ। ਵੀ ਮੈਨੂੰ ਤਾਂ ਤੁਸੀਂ ਬਸ ਡਿਊਟੀ ਲਾਓਗੇ, ਮੈਂ ਤੁਹਾਨੂੰ ਬਸ ਬਾਰ-ਬਾਰ ਇੱਕੋ ਗੱਲ ਕਹਿ ਰਿਹਾ, ਤੁਸੀਂ ਪਾਰਟੀ ਵੱਲੋਂ ਰਾਜਪੁਰੇ ਵਿੱਚ ਭਾਰਤੀ ਜਨਤਾ ਪਾਰਟੀ ਨੂੰ ਜਿਹਨੂੰ ਖੜਾ ਕਰ ਦਿਓ, ਉਹ ਜਿਤਾ ਕੇ ਭੇਜਾਂਗੇ। ਇਹ ਮੇਰਾ ਤੁਹਾਡੇ ਨਾਲ ਵਾਅਦਾ। ਬਸ ਮੈਨੂੰ ਤੁਸੀਂ ਇਹ ਦੇਖ ਲਓ, ਤੁਹਾਡੇ ਸਾਹਮਣੇ ਬਾਰ-ਬਾਰ ਉੱਪਰ ਰਿਪੋਰਟ ਜ਼ਰੂਰ ਦੇ ਦਿਓ, ਮੰਤਰੀ ਜੀ ਨੂੰ ਵੀ ਦੇ ਦਿਓ, ਪ੍ਰਧਾਨ ਜੀ ਨੂੰ ਵੀ ਦੇ ਦਿਓ। ਤੇ ਸਾਡੇ ਬੰਦੇ ਤਕੜੇ ਨੇ, ਸਾਡੇ ਮੰਡਲਾਂ ਦੇ ਪ੍ਰਧਾਨ ਤਕੜੇ ਨੇ। ਮੇਰੇ ਕੋਈ ਮੰਡਲਾਂ ਦੇ ਪ੍ਰਧਾਨ ਬਾਰੇ ਕੋਈ ਗੱਲ ਕਰੇ ਨਾ, ਮੇਰਾ ਖੂਨ ਉਬਲਦਾ ਵੀ ਯਾਰ। ਹੁਣ ਵਰਮਾ ਜੀ ਬੈਠੇ ਸਾਡੇ ਮੰਡਲ ਦੇ ਪ੍ਰਧਾਨ, ਇਹਨਾਂ ਦੇ ਇਕੱਲੇ ਘਰ ਦੀ 1000 2000 ਵੋਟ ਹੈ, ਇਕੱਲੇ ਘਰ ਦੀ। ਮੈਂ ਨਹੀਂ ਲਾਇਆ ਪ੍ਰਧਾਨ ਬੈਠੇ ਆ ਵਰਮਾ ਜੀ, ਸਾਰੇ ਰਾਜਪੁਰੇ ਨੂੰ ਪਤਾ ਕਿੰਨਾ ਵੱਡਾ ਭਰਾ ਹੈ, ਉਹ ਪਰਿਵਾਰ ਹੈ ਇਹਨਾਂ ਦਾ। ਮੈਂ ਕੁਝ ਸੋਚ ਸਮਝ ਕੇ ਲੜਾ। ਉਹ ਸ਼ੇਖਰ ਚੌਧਰੀ ਬੈਠਾ ਸਾਡਾ ਐਡਵੋਕੇਟ, ਦੋ ਵਾਰੀ ਰੋਟਰੀ ਕਲੱਬ ਦਾ ਪ੍ਰਧਾਨ ਵੀ ਰਿਹਾ, ਬਾਰ ਐਸੋਸੀਏਸ਼ਨ ਦਾ ਵੀ ਪ੍ਰਧਾਨ ਰਿਹਾ। ਤੇ ਅੱਜ ਉਸ ਵਾਰਡ ਕੋਈ ਲੜਨ ਨੂੰ ਤਿਆਰ ਨਹੀਂ ਸੀਗਾ, ਉਹ ਕਹਿੰਦਾ ਮੈਂ ਲੜੂੰਗਾ, ਲੜਿਆ ਇਲੈਕਸ਼ਨ। ਗੱਲ ਇਹ ਨਹੀਂ ਹੈ, ਸਾਰੇ ਕ੍ਰਿਸ਼ਨ ਜੀ ਬੈਠੇ, ਕਿੰਨੇ ਟਾਈਮ ਤੋਂ ਬੀਜੇਪੀ ਨਾਲ ਜੁੜੇ। ਮੈਂ ਕਹਿੰਦਾ ਪੂਰੇ ਆਪਾਂ ਇੱਕ ਨੰਬਰ ਤੇ ਆਏ ਇਹਨਾਂ ਦੇ ਪਿੰਡ 'ਚ। ਜਿੰਨੇ ਵੀ ਸਾਡੇ ਪ੍ਰਧਾਨ ਨੇ, ਜਿੰਨੇ ਵੀ ਸਾਡੇ ਆਪਣਾ ਇਹ ਮੰਡਲ ਦੇ ਪ੍ਰਧਾਨ ਨੇ, ਮੋਰਚਾ ਦੇ, ਸਾਰੇ ਚੁਣ ਚੁਣ ਕੇ ਲਾਏ ਹੁੰਦੇ। ਟੀਮ ਜਿਹੜੀ ਦਿੰਦੇ ਆ, ਵਧੀਆ ਦਿੰਦੇ ਆ। ਅਸੀਂ ਇਹ ਹੈ ਵੀ ਤੁਹਾਨੂੰ ਉਸ ਦਿਨ ਵੀ ਕਿਹਾ ਸੀ, ਮੇਰੇ ਘਰੇ ਸਰੀਨ ਜੀ ਵੀ ਆਏ ਸੀ, ਮੈਂ ਖੁਸ਼ਾਮਦੀ ਨਹੀਂ ਕਰ ਸਕਦਾ, ਬਸ ਮੇਰੇ 'ਚ ਕਮੀ ਹੈ, ਮੇਰੇ ਕਮੀ ਹੈ, ਮੈਂ ਖੁਸ਼ਾਮਦੀ ਨਹੀਂ ਕਰ ਸਕਦਾ, ਮੈਂ ਹਾਜ਼ਰੀ ਨਹੀਂ ਪਾ ਸਕਦਾ ਕਿਸੇ ਦੀ। ਮੇਰੇ ਤੋਂ ਕੰਮ ਕਰਾਓ ਤੁਸੀਂ ਜਿੰਨਾ ਕਰਾ ਸਕਦੇ ਹੋ। ਤੇ ਮੈਂ ਬਾਰ-ਬਾਰ ਇੱਕੋ ਗੱਲ ਕਰ ਰਿਹਾ, ਅਸੀਂ 2027 ਵਿੱਚ ਜਿਸ ਨੂੰ ਮਰਜ਼ੀ ਤੁਸੀਂ, ਜਿਨ੍ਹਾਂ ਨੂੰ ਇੱਥੇ ਸ਼ੌਂਕ ਹੈ ਇਲੈਕਸ਼ਨ ਲੜਨ ਦਾ, ਕੰਮ ਕਰੋ ਯਾਰ। ਇਲੈਕਸ਼ਨ ਲੜਨ ਦਾ ਸ਼ੌਂਕ ਹੈ, ਚੁਗਲੀਆਂ ਨਾ ਕਰੋ, ਉੱਪਰ ਜਾ ਕੇ ਰਿਪੋਰਟਾਂ ਗਲਤ ਨਾ ਦਿਓ, ਆਪਣਾ ਆ ਕੇ ਕੰਮ ਕਰੋ। ਆਪਣੇ ਇਕੱਲੇ ਇਹਦੇ 'ਚ ਰਾਜਪੁਰੇ ਦੇ ਦੀ ਵੀ ਬਦਨਾਮੀ ਹੁੰਦੀ।
ਸਮਝਦਾਰ ਨੂੰ ਇਸ਼ਾਰਾ ਕਾਫੀ ਹੈ। ਜਿਹੜੇ ਐਮਪੀ ਦੇ ਇਲੈਕਸ਼ਨ 'ਚ ਦਿਖੇ, ਮੈਂ ਉਹਨਾਂ ਨੂੰ ਤੁਹਾਡੇ ਅੱਜ ਰਾਹੀਂ, ਪ੍ਰਦੀਪ ਤੇ ਸੰਦੀਪ ਕਿੱਥੇ ਹੈ? ਸਾਰੇ ਪ੍ਰੈਸ ਦੇ ਥਰੂ ਮੈਂ ਅੱਜ ਜਿਹੜੇ ਬੰਦੇ ਮੇਰੇ ਤੋਂ ਨਾਰਾਜ਼ ਨੇ, ਜਿਹੜੇ ਭਾਰਤੀ ਜਨਤਾ ਪਾਰਟੀ ਨਾਲ ਜੁੜੇ ਹੋਏ ਨੇ, ਪੁਰਾਣੇ ਵੀ ਜੁੜੇ ਹੋਏ ਨੇ, ਮੈਂ ਪ੍ਰੈਸ ਰਾਹੀਂ ਉਹਨਾਂ ਤੋਂ ਹੱਥ ਜੋੜ ਕੇ ਬੇਨਤੀ ਕਰਦਾ ਵੀ ਯਾਰ ਤੁਸੀਂ ਆਓ, ਇਕੱਠੇ ਹੋ ਕੇ ਆਪਾਂ ਕੰਮ ਕਰੀਏ। ਮੈਂ ਤੁਹਾਡੇ ਅੱਗੇ ਹੱਥ ਜੋੜਦਾ, ਮੇਰੇ ਤੋਂ ਕੋਈ ਗਲਤੀ ਹੋ ਗਈ, ਮੈਂ ਪ੍ਰੈਸ ਦੇ ਅੱਗੇ ਮਾਫੀ ਵੀ ਮੰਗ ਲੈਂਦਾ ਯਾਰ, ਪਰ ਤੁਸੀਂ ਯਾਰ ਕੰਮ ਤਾਂ ਕਰੋ। ਤੁਸੀਂ ਆਓ ਯਾਰ, ਤੁਸੀਂ ਲੜੋ ਐਮਐਲਏ ਦਾ ਇਲੈਕਸ਼ਨ, ਤੁਸੀਂ ਹਲਕਾ ਇੰਚਾਰਜ ਬਣੋ, ਪਾਰਟੀ ਨੂੰ ਤਾਂ ਮਜ਼ਬੂਤ ਕਰੋ ਯਾਰ। ਅੱਜ ਆਪਾਂ ਤੁਸੀਂ ਦੱਸੋ, ਐਮਪੀ ਦਾ ਇਲੈਕਸ਼ਨ ਸੀਗਾ, ਤੁਸੀਂ ਦਿਖੇ ਨਹੀਂ ਯਾਰ। ਐਮਪੀ ਦੇ ਇਲੈਕਸ਼ਨ ਹੈ, ਕਿੱਥੇ ਸੀਗੇ ਤੁਸੀਂ? ਅੱਜ ਤੁਸੀਂ ਕਹਿ ਰਹੇ ਹੋ ਤੁਹਾਨੂੰ ਪੁੱਛਦੇ ਨਹੀਂ। ਮੈਂ ਤੁਹਾਡੇ ਸਾਹਮਣੇ ਹੱਥ ਸਾਰੇ ਦੇ ਕੋਲ ਮੇਰਾ ਹੱਥ ਜੋੜ ਕੇ, ਮੇਰੇ ਕੋਲ ਯਾਰ ਕੋਈ ਗਲਤੀ ਹੋ ਗਈ ਹੈ, ਮੈਂ ਮਾਫੀ ਮੰਗਦਾ। ਮੈਂ ਤਾਂ ਗਰੇਵਾਲ ਸਾਹਿਬ ਨੂੰ ਵੀ ਫੋਨ ਕਰਿਆ ਕੱਲ੍ਹ, ਗਰੇਵਾਲ ਸਾਹਿਬ ਨੂੰ ਫੋਨ ਕਰਿਆ, ਮੈਂ ਕਿਹਾ ਜੀ ਦੇਖੋ, ਟਿਕਟ ਜਿਹਨੂੰ ਮਿਲਣੀ ਸੀ, ਮੈਨੂੰ ਤਾਂ ਪਾਰਟੀ ਨੇ ਟਿਕਟ ਦਿੱਤੀ ਹੈ, ਮੇਰਾ ਕਸੂਰ ਦੱਸੋ ਕੀ ਹੈ ਯਾਰ। ਗਰੇਵਾਲ ਸਾਹਿਬ ਨੂੰ ਕਿਹਾ, ਪਾਰਟੀ ਨੇ ਮੈਨੂੰ ਟਿਕਟ ਦਿੱਤੀ, ਤੁਸੀਂ ਪਾਰਟੀ ਨਾਲ ਨਾਰਾਜ਼ ਹੋ, ਤੁਹਾਨੂੰ ਟਿਕਟ ਨਹੀਂ ਦਿੱਤੀ। ਗਰੇਵਾਲ ਸਾਹਿਬ ਨੂੰ ਮੈਂ ਵੀ ਤੁਸੀਂ ਸਾਡੇ ਕੱਲ ਫੰਕਸ਼ਨ ਹੈ, ਤੁਸੀਂ ਆਓ। ਗਰੇਵਾਲ ਸਾਹਿਬ ਕਹਿੰਦੇ ਯਾਰ ਮੇਰੀ ਗੱਲ ਸੁਣ, ਮੇਰੀ ਆ ਜਲੰਧਰ ਮੀਟਿੰਗ ਹੈ, ਤੂੰ ਪਹਿਲਾਂ ਦੱਸਦਾ ਮੈਂ ਪੱਕਾ ਆਉਂਦਾ। ਮੈਂ ਕਿਹਾ ਤੁਸੀਂ ਆਪਣੇ ਬੰਦਿਆਂ ਨੂੰ ਵੀ ਕਹੋ ਵੀ ਇੱਥੇ ਆ। ਕਹਿੰਦੇ 27 ਤਰੀਕ ਨੂੰ ਮੈਂ ਤੇਰੇ ਘਰ ਆਉਂਗਾ, ਮੈਨੂੰ ਕਹਿੰਦੇ ਕੱਲ। ਕੱਲ ਹੋਈ ਰੂਪੀ ਜੀ ਗੱਲ? ਤੇ ਮੈਂ ਤਾਂ ਇਹ ਗੱਲ ਕਹਿੰਦਾ ਯਾਰ, ਮੈਂ ਜਿਹੜਾ ਮਰਜ਼ੀ ਲੜਦਾ ਯਾਰ, ਗਰੇਵਾਲ ਸਾਹਿਬ ਲੜਦੇ, ਕੋਈ ਲੜਦਾ, ਆ ਕੇ ਇੱਥੇ ਆਓ ਯਾਰ, ਕੰਮ ਲੜ ਕਰੋ। ਮੈਂ ਆਪਾਂ ਇਹ ਬਸ ਆਪਣੀ ਇੱਕੋ ਸੋਚ ਹੈ ਵੀ ਭਾਰਤੀ ਜਨਤਾ ਪਾਰਟੀ ਸਭ ਤੋਂ ਪੰਜਾਬ ਵਿੱਚ, ਰਾਜਪੁਰੇ 'ਚ ਜਿੱਤਣੀ ਹੈ, ਇੱਕੋ ਸੋਚ ਹੈ। ਆਓ ਯਾਰ, ਜਿਹਦੇ ਲੜਨਾ ਲੜੋ, ਮੈਂ ਤੁਹਾਡੇ ਨਾਲ ਲੱਗਣ ਨੂੰ ਤਿਆਰ ਹਾਂ। ਮੇਰਾ ਤੁਹਾਡੇ ਨਾਲ ਵਾਅਦਾ ਹੈ। ਕੋਈ ਮੇਰੇ ਤੋਂ ਗਲਤੀ ਹੋ ਗਈ, ਕੁਛ ਹੋ ਗਿਆ ਯਾਰ, ਮੈਂ ਤੁਹਾਨੂੰ ਨਹੀਂ ਬੁਲਾਇਆ, ਮੈਂ ਤੁਹਾਡੇ ਮਾਫੀ ਮੰਗਦਾ, ਬਾਰ-ਬਾਰ ਇੱਕੋ ਗੱਲ ਕਰ ਰਿਹਾ, ਇਕੱਠੇ ਹੋਵੋ ਸਾਰੇ, ਆਪਾਂ ਤਾਕਤ ਬਣੀਏ। ਇਹ ਕੀ ਹੈ, ਉੱਥੋਂ ਉਂਗਲ ਲਾ ਦਿੰਦੇ ਨੇ, ਇੱਥੋਂ ਉਂਗਲ ਲਾ, ਕੀ ਹੈ ਯਾਰ? ਗੱਲਾਂ ਕਰਨ ਨੂੰ ਬਹੁਤ ਨੇ, ਅੱਜ ਮੈਂ ਮਨ ਦੀ ਗੱਲਾਂ ਕੀਤੀਆਂ, ਕੋਈ ਭਾਸ਼ਣ ਭੂਸ਼ਣ ਤਾਂ ਮੈਨੂੰ ਵੈਸੇ ਵੀ ਨਹੀਂ ਆਉਂਦਾ, ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਜੋ ਦਿਲ 'ਚ ਹੈ ਉਹੀ ਗੱਲ ਕਰ ਦਿੰਦੇ ਆ। ਕੀ ਪੋਲੀਟੀਕਲ ਫਾਇਦਾ ਮਿਲਣਾ, ਨਹੀਂ ਮਿਲਣਾ, ਪਰ ਤੁਸੀਂ ਸਾਰੇ ਸਮਝਦੇ ਹੋ ਵੀ ਠੀਕ ਹੈ।